ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਵਛੇਰੀ ਨੂੰ ਲੈ ਕੇ ਚੱਲਾਂਗੇ ਰਿੰਗ ਦੇ ਵਿੱਚ, ਤੋ ਸਾਰਿਆਂ ਨੇ ਵੇਖਣਾ ਜੀ, ਜ਼ਰੂਰ ਦੱਸਣਾ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲਾਂ ਇਹਨੂੰ ਧਲਿਆਰਾ ਪਾਵਾਂਗੇ, ਬਾਅਦ ਵਿੱਚ ਖਰਖਰਾ ਮਾਰ ਕੇ ਤੇ ਚੱਲਾਂਗੇ। ਮਿੱਟੀ ਜਿਹੀ ਹੋਈ ਪਈ ਆ ਹਨਾ ਹੈਰੀ, ਕਿ ਨਵਾਉਣੀ ਆ? ਹੈ?
ਭੱਜ ਜਾਣਾ।
ਹੂੰ। ਖੜ ਜਾ ਅਪਸਰਾ। ਬਸ। ਆਈ ਪਛਾੜੀਆਂ। ਥਾਂ ਵੀ ਪੱਕਾ ਬੜਾ ਹੋਇਆ ਵੇ, ਇਹਦੇ ਵੀ ਮਾਰਦੇ ਆ ਕੁਛ ਕਿਸੇ ਦਿਨ ਨਾ।
ਉੱਠਣਾ।
ਹੂੰ। ਆ ਹਰਕੀਰਤ ਪਾਉਣ ਲੱਗਾ ਪਛਾੜੀਆਂ, ਚੈੱਕ ਕਰੋ ਤੁਸੀਂ ਤੇ ਪਿੱਛੇ ਵੀ ਵੇਖ ਲਓ। ਓਏ। ਬਾਹਲੀ ਆ, ਆਹ ਪਤਾ ਨਹੀਂ ਕਿੱਥੋਂ ਲਵਾ ਲਿਆ ਥੱਲੋਂ, ਲਟੀ ਜਾਂਦੀ ਹੈ ਨਾ ਥੱਲੇ। ਹੂੰ। ਪੱਖਾ ਛੱਡ ਦੇ ਤੇ ਹੁਣ ਲਿਆ ਤੂੰ ਖਰਖਰਾ ਲਿਆ ਮਾਰੀਏ। ਹੁਣ ਤੁਸੀਂ ਵੇਖੋ ਜੀ ਟਾਈਮ ਲੈਪਸ ਇਹ ਤੋਂ ਬਾਅਦ 'ਚ।
ਅਪਸਰਾ ਲਿਬੜੀ ਬਾਹਲੀ ਸੀਗੀ ਤੇ ਹੁਣ ਅਸੀਂ ਸੋਚਿਆ ਵੀ ਇਹਨੂੰ ਨਵ੍ਹਾ ਈ ਦਿੰਨੇ ਆਂ, ਕਿਉਂਕਿ ਆਹ ਪੈਰ ਪੂਰ ਤੇ ਵੀ ਬਾਹਲਾ ਮਿੱਟੀ ਚੜ੍ਹਾਈ ਬੈਠੀ ਸੀ, ਅੱਗੇ ਵੀ ਮੂੰਹ ਜਿਹਾ ਵੀ ਲਬੇੜੀ ਬੈਠੀ ਆ। ਇੱਥੇ ਖਰਕਰਾ ਮਰਾਉਂਦੀ ਨਹੀਂ ਤੇ ਇਸੇ ਕਰਕੇ ਆ ਚੱਲ ਦੂਰੋਂ ਖੜ੍ਹ ਕੇ ਪਾਣੀ ਮਾਰ ਦਿੰਨੇ ਆਂ। ਵੇਖਿਓ ਜੀ ਤੁਸੀਂ। ਚੱਲ ਖੋਲ੍ਹ ਲੈ ਯਾਰ। ਚੱਲ ਲੈ, ਖੇਖਣ ਦੇ, ਖੇਖਣ, ਖੇਖਣ।
ਆ, ਆ, ਆ।
ਚੱਲ। ਇਹਨੂੰ ਐਂ ਲੱਗਦਾ ਕਿ ਨਹੀਂ ਕੈਮਰਾ ਪਤਾ ਨਹੀਂ ਕੀ।
ਹਿਲਦਾ ਪਿਆ?
ਨਹੀਂ, ਨਹੀਂ।
ਹੋ ਜਾ ਸਿੱਧੀ।
ਪੈਪ ਨਾਲ ਨਵ੍ਹਾਉਣੀ ਆ?
ਬੁੱਕਾਂ ਵਾਲਾ। ਇਹਦਾ ਯਾਰ ਦਾਗ ਪਿਆ।
ਹੁੰਦਾ ਨਹੀਂ ਨਾ ਸਹੀ।
ਗਿੱਲਾ ਹਜੇ। ਆ ਵੀ ਨਾ ਇੱਥੋਂ ਹੋ ਗਿਆ। ਇਹਨੂੰ ਫੜਾ ਦੇ ਯਾਰ, ਇਹਨੂੰ ਫੜਾ ਦੇ। ਉਹ ਫੜਾ ਦੇ ਯਾਰ।
ਸਹੀ ਗੱਲ ਐ, ਐਂ ਨਹੀਂ, ਸੰਭਾਲ ਨਹੀਂ ਕਰਦਾ ਚੀਜ਼ ਦੀ। ਹਰਕੀਰਤ, ਤੇਰੀ ਕੰਪਲੇਂਟ ਆਈ ਆ। ਚੱਲ ਕੋਈ ਨਹੀਂ, ਲਾਈਵ ਹੋ ਗਈ ਅੱਜ। ਚੱਲ ਫਿਰ ਤੁਰ। ਤੁਰ, ਤੁਰ। ਥੱਲੇ ਕੀ ਆ?
ਕੱਪੜਾ ਦੇ।
ਸਹੀ ਆ, ਚੱਲ ਛੱਡ ਯਾਰ, ਰਹਿਣ ਦੇ। ਆਹ ਡਿੱਗ ਪਿਆ, ਪਾਸੇ ਕਰ ਦੇ ਇਹਨੂੰ। ਸੰਭਾਲ ਕੇ ਨਹੀਂ ਰੱਖਦਾ ਹਰਕੀਰਤ ਨਾ, ਚੱਲ।
ਚੱਲ ਖੋਲ ਲਾ ਫਿਰ ਹੁਣ। ਰਿੰਗ ਦੇ ਵਿੱਚ ਦੇਖੋ ਅੱਗੇ। ਆ ਜਾ। ਉਹ ਤਾਂ ਮੁੜਦੀ ਹੈ 53 ਫੁੱਟ ਵਾਂਗੂ।
ਆਈ ਨਾ।
ਨਾ ਅਸਰਾ, ਉੱਡਦੀ ਹੈ ਜੀ, ਉੱਡਦੀ। ਆ ਜਾ, ਆ ਜਾ। ਓਏ। ਸਤਿ ਸ਼੍ਰੀ ਅਕਾਲ। ਅੱਜ ਬਾਹਲੇ ਨਖਰੇ ਕਰਦੀ ਹੈ ਨਾ। ਲੋ ਜੀ, ਪਹੁੰਚ ਗਏ ਆਪਾਂ ਰਿੰਗ ਤੇ। ਆਪਣੇ ਘਰ ਤੋਂ 5 ਕੁ ਮਿੰਟ ਦੀ ਦੂਰੀ ਤੇ ਹੀ ਆ ਤੇ ਬਹੁਤ ਹੀ ਵਧੀਆ ਬਣਾਈ ਆ ਰਿੰਗ। ਤੇ ਇੱਥੇ ਆਪਾਂ ਰੋਜ਼ ਹੀ ਲੈ ਕੇ ਆਈਦਾ ਇਹਨੂੰ। ਸੋ ਮੈਂ ਕਿਹਾ ਚੱਲ ਅੱਜ ਵਲੌਗ ਬਣਾ ਲਈਏ ਇਸ ਚੀਜ਼ ਤੇ। ਲੈ, ਖੜੀ ਵੇਖ ਓਏ। ਲੈ। ਲੈ ਆ ਹੁਣ ਅੰਦਰ ਇਹਨੂੰ। ਆ ਜਾ, ਆ ਜਾ। ਚੱਲ, ਚੱਲ।
ਜੰਪ, ਜੰਪ।
ਲਓ ਜੀ, ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਲੈ ਓਏ, ਚੱਕ ਚੱਕ ਚੱਕ। ਮੈਨੂੰ ਐ ਹੁੰਦਾ ਵੀ ਛੱਡ ਦੋ ਮੈਨੂੰ ਤਾਂ। ਬਸ ਇਹਨੂੰ ਆਹ ਚਾਹੀਦਾ ਵਾ, ਰਿੰਗ ਹੋਵੇ। ਓ ਹਾਂ। ਚੱਲ ਆ ਜਾ। ਅੱਛਾ ਜੀ।
ਅੱਛਾ, ਪੰਪ ਹੋ ਗਈਆਂ।
ਠੀਕ ਆ। ਹਾਂ, ਨਹੀਂ ਠੀਕ ਆ ਬਈ। ਆਹ ਦੇਖੋ ਜੀ।
ਧਰਤੀ ਨਾਲਾ ਖੜੀ ਆ।
ਇਹਦੇ ਨਾਲ ਕੀ ਹੈ ਕਿ ਹੱਡ ਪੈਰ ਖੁੱਲ੍ਹਦੇ ਆ ਜੀ ਜਾਨਵਰ ਦੇ। ਸਾਰਾ ਦਿਨ ਅੰਦਰ ਖੜਾ ਰਹਿਣਾ, ਕਿਉਂਕਿ ਇਹ ਭੱਜਣ ਨੱਠਣ ਵਾਲਾ ਜਾਨਵਰ ਆ, ਇਹਨੂੰ ਤਾਂ ਕਰਕੇ ਆਪਾਂ ਖੁੱਲੇ ਗਰਾਊਂਡ 'ਚ ਛੱਡਦੇ ਆ ਤਾਂ ਜੋ ਆਪਦੀਆਂ ਰੀਝਾਂ ਲਾ ਸਕੇ। ਲੈ ਲੈ। ਲੈ। ਬਾਹਲੀ ਮਸਤੀ ਚੜ੍ਹਦੀ ਇੱਥੇ ਆ ਕੇ ਤੈਨੂੰ। ਐ ਆ ਓਏ, ਛਾਲਾਂ ਮਾਰਦੀ ਓਏ। ਮੈਨੇ ਇੱਕ ਤਾਂ ਉੱਧਰ ਵੇਖੀ ਜਾਣਾ। ਹਾਂ, ਕੀ ਆ? ਲੈ ਲੈ। ਹਾਂ ਹਾਂ।
ਹਾਂ ਬਾਈ ਸੁੰਦਰਾ। ਹੁਣ ਮੀਟ ਅਪ ਕਰਨਗੇ।
ਚਲੋ। ਉਵੇਂ ਗੇੜਾ ਕਢਾਉਣਾ।
ਧਿਆਨ ਇਹਦਾ ਉਹਦੇ ਵੱਲ ਹੀ। ਚੱਲ ਅਪਸਰਾ, ਲੈ। ਬੈਡ ਵਾਲੀ ਆ ਇਹ, ਛੱਡ ਦੋ ਮੈਨੂੰ। ਲੈ ਕੇ ਆ ਗਏ ਆ ਘਰੇ। ਹੁਣ ਲਿਆ ਕੇ ਕਰ ਦਿੰਦੇ ਅੰਦਰ। ਚੱਲ ਖੋਲ। ਚੱਲ ਚੱਲ ਚੱਲ।
ਚਲੋ ਠੀਕ ਹੈ ਜੀ, ਇਹ ਆਪਣਾ ਨਿੱਕਾ ਜਿਹਾ ਵਲੌਗ। ਆਸ ਕਰਦੇ ਹਾਂ ਸਾਰੇ ਜਣੇ ਤੁਸੀਂ ਪਿਆਰ ਦਿਓਗੇ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਿੱਦਾਂ ਦਾ ਲੱਗਾ। ਚਲੋ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।